ਮਜੀਠੇ ਸ਼ਹਿਰ ਦੀ ਸਮੱਸਿਆ ਨਹੀਂ ਆ, ਇਹ ਮਜੀਠਾ ਸ਼ਹਿਰ ਸਾਡਾ ਪਰਿਵਾਰ ਆ। ਭਾਵੇਂ ਉਹ ਕਿਸੇ ਵੀ ਜਾਤ ਬਰਾਦਰੀ ਨਾਲ ਸੰਬੰਧ ਰੱਖਦੇ, ਸਾਡੇ ਪਰਿਵਾਰ ਦੇ ਮੈਂਬਰ ਨੇ, ਸਾਡੇ ਪਰਿਵਾਰ ਦੇ ਹਿੱਸੇਦਾਰ ਨੇ। ਮੈਨੂੰ ਹਮੇਸ਼ਾ ਹੀ ਮਜੀਠੇ ਸ਼ਹਿਰ ਤੋਂ ਇੱਕ ਪਰਿਵਾਰ ਦੀ ਤਰ੍ਹਾਂ ਪਿਆਰ ਮਿਲਿਆ ਤੇ ਮਜੀਠੇ ਸ਼ਹਿਰ ਵਿੱਚ ਗੰਦਗੀ ਦਾ ਹਾਲ ਵੇਖਦੇ ਹੋਏ, ਸੀਵਰੇਜ ਦਾ ਬੁਰਾ ਹਾਲ ਵੇਖਦੇ ਹੋਏ ਮੈਨੂੰ ਬੜੀ ਵਾਰ ਮਜੀਠੇ ਸ਼ਹਿਰ ਵਾਸੀਆਂ ਵੱਲੋਂ ਇਹ ਮੰਗ ਉਠਾਉਣ ਲਈ ਕਿਹਾ ਗਿਆ, ਪਰ ਮੈਂ ਸਮੇਂ-ਸਮੇਂ ਨਾਲ ਸਰਕਾਰ ਦੇ ਪਾਸੋਂ ਮੰਗ ਕਰਦਾ ਰਿਹਾ। ਮੈਂ ਵੀ ਇੱਥੇ ਨਗਰ ਕੌਂਸਲ ਦਾ ਕੌਂਸਲਰ ਹਾਂ। ਮੈਂ ਨਗਰ ਕੌਂਸਲ ਤੋਂ ਵੀ ਵਾਰ-ਵਾਰ ਮੰਗ ਕੀਤੀ ਕਿ ਪ੍ਰਧਾਨ ਜੀ, ਈਓ ਸਾਹਿਬ, ਮਜੀਠੇ ਸ਼ਹਿਰ ਦੀ ਸਫਾਈ ਵੱਲ ਖਾਸ ਧਿਆਨ ਦਿਓ। ਮਜੀਠੇ ਸ਼ਹਿਰ ਵਿੱਚ ਸਫਾਈ ਦਾ ਬਹੁਤ ਬੁਰਾ ਹਾਲ ਹੈ, ਸੀਵਰੇਜ ਦਾ ਬਹੁਤ ਬੁਰਾ ਹਾਲ ਹੈ, ਪਰ ਪ੍ਰਧਾਨ ਦੇ ਕੰਨਾਂ ਤੇ ਕਦੇ ਜੂੰ ਨਹੀਂ ਸਰਕੀ, ਈਓ ਦੇ ਕਦੇ ਕੰਨਾਂ ਤੇ ਜੂੰ ਨਹੀਂ ਸਰਕੀ। ਇੱਥੇ ਸਾਡੇ ਪ੍ਰਸ਼ਾਸਨ ਦੇ ਹੈੱਡ ਨੇ ਸਾਡੇ ਐਸਡੀਐਮ ਮਜੀਠਾ। ਐਸਡੀਐਮ ਮਜੀਠਾ ਵੱਲੋਂ ਕਦੇ ਅਜੇ ਤੱਕ ਮਜੀਠੇ ਸ਼ਹਿਰ ਦਾ ਦੌਰਾ ਕਰਕੇ ਕਦੇ ਮਜੀਠੇ ਸ਼ਹਿਰ ਵਾਸੀਆਂ ਦੀ ਸਾਰ ਨਹੀਂ ਲਈ ਗਈ। ਮੈਂ ਇਹਨਾਂ ਦੀ ਇਸ ਕਾਰਵਾਈ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਤੇ ਪੰਜਾਬ ਸਰਕਾਰ ਪਾਸੋਂ ਮੰਗ ਕਰਦਾ ਕਿ ਮਜੀਠੇ ਸ਼ਹਿਰ ਦੀ ਸਫਾਈ ਦਾ, ਸੀਵਰੇਜ ਦਾ, ਵਾਟਰ ਸਪਲਾਈ ਦਾ ਖਾਸ ਧਿਆਨ ਰੱਖਿਆ ਜਾਵੇ, ਨਹੀਂ ਤਾਂ ਮਜੀਠੇ ਸ਼ਹਿਰ ਵਾਲੇ ਕਿਸੇ ਵੇਲੇ ਵੀ ਵੱਡੇ ਰੂਪ ਵਿੱਚ ਇਕੱਠੇ ਹੋ ਕੇ ਤੁਹਾਡੇ ਦਫ਼ਤਰ ਦਾ ਘੇਰਾ ਪਾਉਣਗੇ, ਤੁਹਾਡੇ ਦਫ਼ਤਰ ਦੇ ਅੱਗੇ ਰੋਸ ਮੁਜ਼ਾਹਰੇ ਕਰਨਗੇ। ਮੈਂ ਨਗਰ ਕੌਂਸਲ ਦੇ ਪ੍ਰਧਾਨ ਜੀ ਤੋਂ ਮੰਗ ਕਰਦਾ ਕਿ ਪ੍ਰਧਾਨ ਜੀ, ਜੇ ਤੁਹਾਡੇ ਕੋਲੋਂ ਨਗਰ ਕੌਂਸਲ ਦਾ ਸਹੀ ਪ੍ਰਬੰਧ ਨਹੀਂ ਹੋ ਰਿਹਾ ਤਾਂ ਤੁਸੀਂ ਅਸਤੀਫਾ ਦੇ ਕੇ ਕਿਸੇ ਹੋਰ ਕੌਂਸਲਰ ਨੂੰ ਪ੍ਰਧਾਨ ਦਾ ਮੌਕਾ ਦਿਓ, ਕੀ ਪਤਾ ਉਹ ਤੁਹਾਡੇ ਨਾਲੋਂ ਬਿਹਤਰ ਕਾਰਗੁਜ਼ਾਰੀ ਕਰ ਜਾਵੇ। ਇਸ ਵਾਸਤੇ ਮੈਂ ਇੱਥੋਂ ਅਕਾਲੀ ਦਲ ਦੀ ਵਿਧਾਇਕਾ ਬੀਬੀ ਗਨੀਵ ਕੌਰ ਜੀ ਨੂੰ ਵੀ ਦੋਸ਼ੀ ਮੰਨਦਾ ਕਿ ਨਗਰ ਕੌਂਸਲ ਉਹਨਾਂ ਦੇ ਪਾਰਟੀ ਦੀ ਹੈ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਹੈ। ਬੀਬਾ ਜੀ ਨੇ ਕਦੇ 3 ਵਾਰ, 3 ਸਾਲ ਤੋਂ ਲਗਭਗ ਐਮਐਲਏ ਬਣੇ ਨੂੰ ਹੋ ਗਏ ਨੇ, ਉਹਨਾਂ ਨੇ ਕਦੇ ਮਜੀਠੇ ਸ਼ਹਿਰ ਦੀ ਆ ਕੇ ਸਫਾਈ ਦਾ ਕਦੇ ਧਿਆਨ ਵੇਖਿਆ ਹੋਵੇ, ਕਦੇ ਉਹਨੇ ਆਪਣੇ ਨਗਰ ਕੌਂਸਲ ਦੇ ਪ੍ਰਧਾਨ ਕੋਲੋਂ ਇਹ ਪੁੱਛਿਆ ਹੋਵੇ ਕਿ ਮਜੀਠੇ ਸ਼ਹਿਰ ਦੀ ਸਫਾਈ ਦਾ ਕਿਵੇਂ ਚੱਲ ਰਿਹਾ, ਸੀਵਰੇਜ ਦਾ ਕਿਵੇਂ ਚੱਲ ਰਿਹਾ, ਵਾਟਰ ਸਪਲਾਈ ਦਾ ਕਿਵੇਂ ਚੱਲ ਰਿਹਾ। ਮੈਂ ਜਿੱਥੇ ਨਗਰ ਕੌਂਸਲ ਦੇ ਪ੍ਰਧਾਨ ਸਲਵੰਤ ਸਿੰਘ ਸੇਠ ਨੂੰ ਦੋਸ਼ੀ ਮੰਨਦਾ, ਉੱਥੇ ਬਰਾਬਰ ਦੀ ਦੋਸ਼ੀ ਬੀਬੀ ਗਨੀਵ ਕੌਰ ਐਮਐਲਏ ਜੀ ਨੂੰ ਵੀ ਮੰਨਦਾ ਕਿ ਉਹ ਵੀ ਮਜੀਠੇ ਸ਼ਹਿਰ ਵਾਲਿਆਂ ਦੇ ਦੋਸ਼ੀ ਨੇ। ਉਹਨਾਂ ਨੇ ਵੀ ਕਦੇ ਮਜੀਠੇ ਸ਼ਹਿਰ ਵਾਲਿਆਂ ਦੀ ਸਾਰ ਨਹੀਂ ਲਈ। ਭਗਵੰਤ ਮਾਨ ਦੀ ਸਰਕਾਰ ਨੂੰ ਵੀ ਦੋਸ਼ੀ ਕਹਿੰਦਾ ਕਿ ਭਗਵੰਤ ਮਾਨ ਦੀ ਸਰਕਾਰ ਦੇ ਨੁਮਾਇੰਦਿਆਂ ਨੇ ਵੀ ਮਜੀਠੇ ਸ਼ਹਿਰ ਦੀ ਕਦੇ ਅਜੇ ਤੱਕ ਸਾਰ ਨਹੀਂ ਲਈ। ਜੇ ਇਹਨਾਂ ਨੇ ਇਸੇ ਤਰ੍ਹਾਂ ਦਾ ਰਵੱਈਆ ਰੱਖਿਆ ਤਾਂ ਅਸੀਂ ਆਪਣੀ ਪਾਰਟੀ ਕਾਂਗਰਸ ਪਾਰਟੀ ਵੱਲੋਂ, ਆਪਣੇ ਪ੍ਰਧਾਨ ਮਾਨਯੋਗ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਵੱਲੋਂ ਇਹਨਾਂ ਦਾ ਘਿਰਾਓ ਕਰਾਂਗੇ ਤੇ ਇਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ, ਉਹਦੇ ਵਾਸਤੇ ਅਸੀਂ ਕਾਨੂੰਨੀ ਚਾਰਾਜੋਈ ਕਰਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਪਾਲ ਸਿੰਘ ਸਾਹਿਬ ਜੀ।
ਕਿਹੜਾ ਇਲਾਕਾ ਹੈ ਜੀ ਇਹ?
ਆਪਣਾ ਹੀ ਮਜੀਠਾ ਜੀ, 5 ਨੰਬਰ ਵਾਰਡ ਤੋਂ ਜੀ।
ਜੇ ਕੀ ਸਮੱਸਿਆ ਆ ਰਹੀ ਇੱਥੇ?
ਸਮੱਸਿਆ ਭਾਈ ਬਹੁਤ ਵਾਰੀ ਕਿਹਾ ਵਾ, ਇੱਥੇ ਤੇ ਨਰਕ ਪਿਆ ਹੋਇਆ ਜੇ ਵੇਖੋ, ਤੇ ਸ਼ਾਮ ਨੂੰ ਤਾਂ ਖਲੋਤੇ ਨਹੀਂ ਜਾਂਦਾ ਤੇ ਬਹੁਤ ਬੜੀ ਬੜੀ ਵਾਰੀ ਕਿਹਾ ਤੇ ਪਰ ਕੋਈ ਕੇਅਰ ਨਹੀਂ ਕਰਦਾ ਜੀ। ਤੇ ਇਹਦਾ ਮਸਲੇ ਦਾ ਅਸੀਂ ਹੱਲ ਚਾਹੁੰਦੇ ਆ ਵੀ ਆਹ ਜਿਹੜੀ ਗੰਦਗੀ ਇੱਥੋਂ ਚੁੱਕੀ ਜਾਵੇ ਜੀ।
ਕਿੰਨੇ ਚਿਰ ਤੋਂ ਇੱਥੇ ਗੰਦਗੀ ਹੈ ਜੀ?
ਇਹ ਗੰਦਗੀ ਨੂੰ ਤਾਂ ਕਾਫੀ ਚਿਰ ਹੀ ਹੋ ਚੱਲਿਆ ਜੀ, ਕਾਫੀ ਵਾਰੀ ਕਿਹਾ ਪਰ ਕੋਈ ਆਉਂਦਾ ਜਾਂਦਾ ਨਹੀਂ ਇੱਥੇ ਜੇ।
ਹਲਕਾ ਵਿਧਾਇਕ ਮਜੀਠੇ ਦੇ ਆਮ ਆਦਮੀ ਪਾਰਟੀ ਦੇ, ਉਹਨਾਂ ਤੱਕ ਪਹੁੰਚ ਕੀਤੀ ਤੁਸੀਂ?
ਅਸੀਂ ਨਹੀਂ ਭਾਜੀ, ਆਪਾਂ ਜਿਹੜੇ ਇਹ ਮਹਿਕਮੇ ਦੇ ਬੰਦੇ ਆ ਉਹਨਾਂ ਕੋਲ ਗਏ, ਕਿਸੇ ਲੀਡਰ ਕੋਲ ਨਹੀਂ ਗਏ ਅਸੀਂ, ਐਵੇਂ ਤੁਹਾਨੂੰ ਕਹੀਏ, ਪਰ ਉਹ ਇੱਥੇ ਨਹੀਂ ਆਉਂਦੇ ਜੇ।
ਕਿੰਨਾ ਕੁ ਮੁਸ਼ਕਲ ਹੁੰਦਾ ਘਰ 'ਚ ਰਹਿਣਾ ਤੁਹਾਨੂੰ?
ਮੁਸ਼ਕਲ ਭਾਈ ਬਹੁਤ ਜ਼ਿਆਦਾ ਵਾ, ਤੁਸੀਂ ਆਪ ਹੀ ਇੱਥੇ ਖਲੋ ਕੇ ਵੇਖ ਲਓ 10 ਮਿੰਟ, ਤੁਹਾਡੇ ਕੋਲ ਖਲੋਤਾ ਨਹੀਂ ਜਾਣਾ ਇੱਥੇ ਜੇ।
ਕੀ ਮੰਗ ਕੀ ਕਰਦੇ ਜੀ?
ਮੰਗ ਭਾਈ ਵੀ ਸਫਾਈ ਚਾਹੀਦੀ ਸਾਨੂੰ ਸਾਰੀ ਇੱਥੇ ਜੇ। ਜੇ ਸਫਾਈ ਨਹੀਂ ਕਰਾ ਸਕਦੇ, ਸਾਨੂੰ ਟਰਾਲੀ ਟਰੂਲੀ ਦੇਣ, ਲੋਕੀ ਕੂੜਾ ਇੱਥੇ ਆ ਕੇ ਸੁੱਟਦੇ ਆਸੇ ਪਾਸਿਓਂ, ਜਾਂ ਸਾਨੂੰ ਟਰਾਲੀ ਦੇਣ ਇੱਥੇ ਜੇ, ਤੇ ਕੋਈ ਇਹਦਾ ਮਸਲਾ ਹੱਲ ਕੀਤਾ ਜਾਵੇ ਜੇ।